ਹੈ। ਅਮੀਰ ਆਦਮੀ ਹੈ, ਧਨ ਦੀ ਤਾਂ ਲੋੜ ਕੋਈ ਹੈ ਨਹੀਂ, ਧਰਮ ਦੀ ਖੋਜ ਵਾਸਤੇ ਤੁਰ ਪਿਆ ਕਿ ਆਨੰਦ ਮਿਲ ਜਾਵੇ ਕਿਸੇ ਪਾਸੇ। ਤੁਰਿਆ ਹੈ ਲਗਾਤਾਰ ਇੱਕ ਥਾਂ ਤੋਂ ਦੂਜੀ ਥਾਂ ਤੇ। ਪਹਿਲਾਂ ਅਮੀਰਾਂ ਦੇ ਕੋਲ ਗਿਆ, ਜਿਨ੍ਹਾਂ ਦਾ ਜੀਵਨ ਬੜਾ ਹੀ ਸੌਖਾ ਲੱਗਦਾ ਸੀ, ਉਸ ਨੂੰ ਬੜਾ ਸੁਖੈਨ ਲੱਗਦਾ ਸੀ। ਪਰ ਜਦੋਂ ਉਹਨਾਂ ਦੇ ਕੋਲ ਗਿਆ ਤੇ ਹਰ ਇੱਕ ਦੇ ਕੋਲ ਹੀ ਆਪੋ ਆਪਣਾ ਦੁੱਖ, ਜਿਸ ਤਰ੍ਹਾਂ ਬਾਬਾ ਫਰੀਦ ਜੀ ਕਹਿੰਦੇ ਨੇ, ਉਹ ਕਹਿੰਦੇ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਘਰ ਕਰੇ ਹਾ ਅੱਗ। ਕਹਿੰਦੇ ਮੈਂ ਸਮਝਿਆ ਵੀ ਦੁੱਖ ਇਕੱਲਾ ਮੈਨੂੰ ਹੈ, ਪਰ ਕਹਿੰਦੇ ਵੀ ਸਾਰੀ ਦੁਨੀਆ ਦੇ ਵਿੱਚ ਹੀ ਲੋਕ ਦੁਖੀ ਨੇ, ਕਮਾਲ ਹੀ ਹੈ। ਚਲੋ ਧਨਵਾਨਾਂ ਦੇ ਕੋਲ ਗਿਆ, ਧਨਵਾਨਾਂ ਦੇ ਕੋਲੋਂ ਉਹਨੂੰ ਆਨੰਦ ਨਾ ਮਿਲਿਆ। ਹਰ ਇੱਕ ਬੰਦੇ ਦੀ ਆਪਣੀ ਕੋਈ ਸਮੱਸਿਆ ਸੀ, ਹਰ ਇੱਕ ਬੰਦੇ ਦੀ ਆਪਣੀ ਕੋਈ ਅੜਚਨ ਸੀ। ਧਨਵਾਨਾਂ ਤੋਂ ਫਿਰ ਜਿਹੜਾ ਹੈਗਾ ਉਹ ਗਿਆਨਵਾਨਾਂ ਦੇ ਕੋਲ ਜਾਣਾ ਸ਼ੁਰੂ ਹੋ ਗਿਆ। ਗਿਆਨਵਾਨਾਂ ਦੇ ਕੋਲ ਗਿਆਨ ਬਹੁਤ ਸੀ, ਪਰ ਉਸ ਨੂੰ ਕੋਈ ਵੀ ਆਨੰਦ ਨਾ ਦੇ ਸਕਿਆ। ਮੈਂ ਕੱਲ੍ਹ ਵੀ ਬੇਨਤੀ, ਕੱਲ੍ਹ ਆਪਾਂ ਗਿਆਨ ਦੇ ਵਿਸ਼ੇ ਤੇ ਕਾਫੀ ਗੱਲਾਂ ਕੀਤੀਆਂ, ਕਿਉਂਕਿ ਜਿਹੜਾ ਵਿਸ਼ਾ ਆਰੰਭ ਹੋ ਜਾਵੇ ਫਿਰ ਉਸ ਵਿਸ਼ੇ ਤੇ ਮਨ ਕਰਦਾ ਹੁੰਦਾ ਵੀ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਲਈਏ। ਗਿਆਨ ਪ੍ਰਾਪਤ ਕਰਨਾ ਵੀ ਧਨ ਪ੍ਰਾਪਤ ਕਰਨ ਵਾਂਗੂ ਹੀ ਹੈ। ਜਿਵੇਂ ਮਨੁੱਖ ਧਨ ਪ੍ਰਾਪਤ ਕਰਦਾ, ਉਸੇ ਤਰ੍ਹਾਂ ਹੀ ਗਿਆਨ ਹੁੰਦਾ ਹੈ। ਗਿਆਨ ਵੀ ਇੱਕ ਧਨ ਹੈ ਮਨੁੱਖ ਦਾ, ਇਹ ਵੀ ਇੱਕ ਸਰਮਾਇਆ ਹੈ। ਸਰਮਾਇਆ ਇੱਕ ਤਰ੍ਹਾਂ ਦਾ ਨਹੀਂ ਹੁੰਦਾ, ਹਜ਼ਾਰਾਂ ਤਰ੍ਹਾਂ ਦੇ ਸਰਮਾਏ ਨੇ। ਧਨਵਾਨ ਤੇ ਗਿਆਨਵਾਨ ਦੋਵਾਂ ਨੂੰ ਬਰਾਬਰ ਹੀ ਰੱਖਿਆ ਗਿਆ ਹੈ। ਕਹਿੰਦੇ ਜਦੋਂ ਧਰਮ ਦਾ ਜਨਮ ਹੁੰਦਾ, ਉੱਥੇ ਤਾਂ ਫਿਰ ਗਿਆਨ ਵੀ ਬੰਦਾ ਛੱਡ ਦਿੰਦਾ ਹੈ, ਉੱਥੇ ਤਾਂ ਸਾਰਾ ਕੁਝ ਹੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ ਨੇ, ਕਹਿੰਦੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਮਰਪਿਤ ਹੋ ਜਾਣਾ ਜਿੱਥੇ। ਹੁਣ ਗਿਆਨਵਾਨਾਂ ਦੇ ਕੋਲ ਜਾਂਦਾ, ਗਿਆਨਵਾਨ ਜਿਹੜੇ ਨੇ ਉਹ ਆਪਣਾ ਗਿਆਨ ਤਾਂ ਦੇਈ ਜਾਂਦੇ ਨੇ, ਉਹ ਕਹਿੰਦਾ ਵੀ ਗਿਆਨ ਨਹੀਂ ਚਾਹੀਦਾ ਮੈਨੂੰ, ਆਨੰਦ ਚਾਹੀਦਾ ਹੈ। ਅਖੀਰ ਨੂੰ ਕੋਈ ਦੱਸਦਾ, ਉਹ ਕਹਿੰਦੇ ਵੀ ਇੱਕ ਨਾ ਬੜਾ ਹੀ ਰਸ ਦਾ ਇੱਕ ਮਨੁੱਖ ਹੈ ਜਿਹੜਾ ਰਸ ਦੇ ਵਿੱਚ ਗੜੂੰਦ ਹੈ, ਬੜਾ ਭਿੱਜੀ ਹੋਈ ਸ਼ਖਸੀਅਤ ਹੈ, ਫਕੀਰ ਹੈ ਕੋਈ, ਤੇ ਜੇ ਤੂੰ ਉਸ ਨੂੰ ਮਿਲ ਲਵੇਂ ਤਾਂ ਹੋ ਸਕਦਾ ਜਿਹੜੀ ਚੀਜ਼ ਦੀ ਤੈਨੂੰ ਖੋਜ ਹੈ, ਜਿਹੜੀ ਚੀਜ਼ ਦੀ ਤੇਰੇ ਅੰਦਰ ਕਿਉਰਿਓਸਿਟੀ ਹੈ, ਜਿਹੜੀ ਚੀਜ਼ ਦੀ ਤੈਨੂੰ ਲੋੜ ਹੈ, ਉਸ ਤੋਂ ਤੈਨੂੰ ਪ੍ਰਾਪਤ ਹੋ ਜਾਏ। ਤਾਂ ਉਹ ਉਸ ਫਕੀਰ ਦੇ ਕੋਲ ਜਾਂਦਾ ਤੇ ਫਕੀਰ ਨੂੰ ਜਾ ਕੇ ਕਹਿੰਦਾ ਵੀ ਮੈਨੂੰ ਆਨੰਦ ਚਾਹੀਦਾ ਹੈ, ਤੇ ਮੈਂ ਆਨੰਦ ਦੇ ਬਦਲੇ ਸਾਰਾ ਧਨ ਦੇਣ ਲਈ ਤਿਆਰ ਹਾਂ, ਤੇ ਆਪਣੇ ਧਨ ਦੇ ਵਿੱਚੋਂ ਸਭ ਤੋਂ ਵੱਧ ਕੀਮਤੀ ਹੀਰੇ ਜਵਾਹਰਾਤ ਮੈਂ ਆਪਣੀ ਥੈਲੀ ਦੇ ਵਿੱਚ ਭਰ ਕੇ ਲੈ ਕੇ ਆਇਆ, ਮੈਂ ਉਸ ਨੂੰ ਦੇਵਾਂਗਾ ਜਿਹੜਾ ਮੈਨੂੰ ਆਨੰਦ ਦੇ ਦੇਵੇ, ਜਿਹੜਾ ਮੈਨੂੰ ਖੁਸ਼ੀ ਦੇਵੇ। ਉਹ ਕਹਿੰਦਾ ਵੀ ਇਹਦੇ 'ਚ ਤਾਂ ਕੋਈ ਵੱਡੀ ਗੱਲ ਨਹੀਂ, ਮੈਂ ਜਿਹੜਾ ਤੈਨੂੰ ਆਨੰਦ ਚਾਹੀਦਾ, ਤੈਨੂੰ ਖੁਸ਼ੀ ਚਾਹੀਦੀ, ਤੈਨੂੰ ਮਿਲ ਜਾਏਗੀ। ਹੁਣ ਗੱਲ ਕੀ ਹੁੰਦੀ ਹੈ ਵੀ ਉਹ ਕਹਿੰਦਾ ਵੀ ਆਹ ਫਿਰ ਤੁਸੀਂ ਜੇ ਮੈਨੂੰ ਆਨੰਦ ਦੇਣ ਲਈ ਤਿਆਰ ਹੋ ਤੇ ਆਹ ਮੋਹਰਾਂ ਦੀ ਥੈਲੀ ਤੇ ਆਹ ਧਨ ਦੌਲਤ ਦੀ ਥੈਲੀ ਹੈ ਮੇਰੇ ਕੋਲੇ, ਤੁਸੀਂ ਲੈ ਲਓ। ਉਹਨੇ ਫਕੀਰ ਦੇ ਅੱਗੇ ਥੈਲੀ ਰੱਖੀ ਤੇ ਫਕੀਰ ਨੇ ਉਹ ਥੈਲੀ ਚੱਕੀ, ਚੱਕ ਕੇ ਫਕੀਰ ਥੈਲੀ ਦੌੜ ਗਿਆ।
ਫਕੀਰ ਅੱਗੇ ਅੱਗੇ ਭੱਜ ਲਿਆ। ਉਹ ਬੰਦੇ ਨੇ ਕਿਹਾ ਵੀ ਇਹ ਤਾਂ ਮੈਨੂੰ ਕੁਛ ਦਿੱਤਾ ਵੀ ਨਹੀਂ ਤੇ ਥੈਲੀ ਵੀ ਚੱਕ ਕੇ ਭੱਜ ਲਈ, ਤਾਂ ਬੜੀ ਕੀਮਤੀ ਸੀ ਮੇਰੀ ਥੈਲੀ, ਧਨ ਹੀ ਬਹੁਤ ਸੀ ਇਹਦੇ ਵਿੱਚ, ਤਾਂ ਸਾਰਾ ਮੇਰੀ ਜਿੰਨਾ ਵੀ ਮੇਰੇ ਕੋਲ ਸਰਮਾਇਆ ਪੂੰਜੀ ਹੈ ਉਹ ਸਭ ਤੋਂ ਵੱਧ ਕੀਮਤੀ ਚੀਜ਼ਾਂ ਤਾਂ ਇਸ ਥੈਲੀ ਵਿੱਚ ਸਨ, ਹੀਰੇ ਜਵਾਹਰਾਤ ਇਹਦੇ ਵਿੱਚ ਸਨ। ਤੇ ਉਹ ਫਕੀਰ ਦੇ ਪਿੱਛੇ ਪਿੱਛੇ ਦੌੜਦਾ, ਉਹ ਕਹਿੰਦਾ ਵੀ ਆਨੰਦ ਕਿਹੜਾ ਦੇਣਾ ਸੀ, ਮੈਨੂੰ ਤਾਂ ਇਹ ਲੋਟੂ ਲੱਗਿਆ, ਲੁੱਟ ਕੇ ਲੈ ਗਿਆ, ਮੈਨੂੰ ਥੈਲੀ ਭੱਜ ਕੇ ਦੌੜ ਲੈ ਕੇ ਦੌੜ ਗਿਆ। ਹੁਣ ਫਕੀਰ ਕੀ ਸੀਗਾ ਵੀ ਫਕੀਰ ਉਸ ਇਲਾਕੇ ਦਾ ਜਾਣੂ ਸੀ ਤੇ ਇਹ ਬੰਦਾ ਅਣਜਾਣ ਸੀ ਉਸ ਇਲਾਕੇ ਤੋਂ। ਫਕੀਰ ਇੱਕ ਪਿੰਡ ਵਿੱਚ ਵੜ ਗਿਆ, ਪਿੰਡ ਦੀਆਂ ਗਲੀਆਂ ਦਾ ਵਾਕਫ ਸੀ ਤੇ ਉਹ ਗਲੀਆਂ ਦੇ ਵਿੱਚ ਦੌੜ ਰਿਹਾ ਲਗਾਤਾਰ ਤੇ ਉਹ ਬੰਦਾ ਉਹਦੇ ਪਿੱਛੇ ਪਿੱਛੇ ਭੱਜ ਰਿਹਾ ਜਿਹੜਾ ਆਨੰਦ ਦੀ ਪ੍ਰਾਪਤੀ ਵਾਸਤੇ ਫਕੀਰ ਕੋਲੇ ਜਾਂਦਾ। ਤਾਂ ਉਹ ਅਖੀਰ ਨੂੰ ਕੀ ਹੁੰਦਾ ਵੀ ਫਕੀਰ ਸਾਰੇ ਪਿੰਡ ਦਾ ਚੱਕਰ ਲਾਉਂਦਾ ਤੇ ਉਹ ਬੰਦਾ ਦੌੜਦਿਆਂ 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 ਹੰਭ ਜਾਂਦਾ ਹੈ। ਹੰਭ ਕੇ ਉਹ ਕਹਿੰਦਾ ਵੀ ਹੁਣ ਨਹੀਂ ਉਹ ਮਿਲਦਾ, ਲੁੱਟ ਕੇ ਲੈ ਗਿਆ, ਬਸ ਸਾਰਾ ਕੁਝ ਖੋਹ ਕੇ ਲੈ ਗਿਆ। ਤੇ ਜਦੋਂ ਉਹ ਸਾਰਾ ਕੁਝ ਜਦੋਂ ਉਹਦੇ ਕੋਲੋਂ ਚਲਾ ਜਾਂਦਾ ਹੈ ਤੇ ਉਹ ਬਿਲਕੁਲ ਕੰਗਾਲ ਹੋ ਕੇ, ਮੁਫਲਸ ਹੋ ਕੇ ਇੱਕ ਜਿਹੜਾ ਹੈਗਾ ਝਾੜ ਦਾ ਓਟ ਲੈ ਕੇ, ਥੋੜ੍ਹਾ ਜਿਹਾ ਉਹਦਾ ਪਰਛਾਵਾਂ ਸੀ ਝਾੜ ਝਾੜ ਦਾ, ਤੇ ਉਸ ਪਰਛਾਵੇਂ ਦਾ ਓਟ ਜੀ ਲੈ ਕੇ ਤੇ ਉਹ ਬਹਿ ਜਾਂਦਾ। ਤੂੰ ਕਹਿੰਦਾ ਵੀ ਕੁਝ ਨਹੀਂ ਬਚਿਆ, ਕੁਝ ਨਵਾਂ ਪ੍ਰਾਪਤ ਕਰਨਾ ਚਾਹੁੰਦੇ ਸੀ, ਕੋਲਲਾ ਵੀ ਗਵਾ ਲਿਆ, ਖਾਲੀ ਆਉਣ ਬਿਲਕੁਲ, ਇੱਕ ਮਿੰਟ 'ਚ ਹੀ ਕੰਗਾਲ ਹੋ ਗਏ ਕਹਿਣ ਲੱਗਿਆ। ਤੋ ਇਸ ਤਰ੍ਹਾਂ ਜੇ ਸੋਚ ਹੀ ਰਿਹਾ ਹੈ ਕਿ ਕੁਝ ਨਹੀਂ ਬਚਿਆ ਹੁਣ ਕੋਲੇ, ਤੇ ਉਹ ਫਕੀਰ ਆ ਕੇ ਮੋਹਰਾਂ ਦੀ ਥੈਲੀ ਜਿਹੜੀ ਉਹ ਧਨ ਦੌਲਤ ਦੀ ਥੈਲੀ ਸੀ ਉਹਦੇ ਅੱਗੇ ਰੱਖ ਦਿੰਦਾ। ਉਹ ਕਹਿੰਦਾ ਵੀ ਆ ਲੈ ਤੇਰੇ ਪੈਸੇ। ਤੇ ਉਹ ਥੈਲੀ, ਹੁਣ ਇਹ ਤਾਂ ਭੁੱਲ ਜਾਂਦਾ ਹੈ ਕਿ ਮੈਂ ਆਨੰਦ ਲੈਣ ਵਾਸਤੇ ਆਇਆ ਸੀਗਾ, ਹੁਣ ਤਾਂ ਧਿਆਨ ਹੀ ਥੈਲੀ ਦਾ ਰਹਿ ਜਾਂਦਾ ਹੈ, ਇਹ ਗੱਲ ਭੁੱਲ ਜਾਂਦਾ ਮੈਂ ਆਇਆ ਕਿਉਂ ਸੀ। ਹੁਣ ਤਾਂ ਇਹ ਹੋ ਜਾਂਦਾ ਵੀ ਫਕੀਰ ਮੈਨੂੰ ਲੁੱਟ ਕੇ ਲੈ ਗਿਆ। ਤੋ ਜਦੋਂ ਉਹ ਵਾਪਸ ਮੋਹਰਾਂ ਦੀ ਥੈਲੀ ਮਿਲਦੀ ਹੈ ਉਸਨੂੰ, ਤੇ ਉਹ ਚੱਕ ਕੇ ਉਹਨੂੰ ਛਾਤੀ ਨਾਲ ਲਾਉਂਦਾ ਹੈ ਤੇ ਬੜਾ ਹੀ ਆਨੰਦ ਦੇ ਨਾਲ ਬੜੀ ਖੁਸ਼ੀ ਹੁੰਦੀ ਹੈ ਉਹਨੂੰ। ਤੇ ਫਕੀਰ ਕਹਿੰਦਾ ਕੁਝ ਮਿਲਿਆ ਆਨੰਦ? ਉਹ ਕਹਿੰਦਾ ਜੀ ਬੜਾ ਆਨੰਦ ਆ ਗਿਆ, ਮੈਨੂੰ ਇਸ ਤੋਂ ਵੱਧ ਤਾਂ ਖੁਸ਼ੀ ਹੋ ਹੀ ਨਹੀਂ ਸਕਦੀ, ਜਿਹੜੀ ਚੀਜ਼ ਗਵਾਚੀ ਸੀ ਮੈਨੂੰ ਮਿਲ ਗਈ। ਥੋੜ੍ਹਾ ਜਿਹਾ ਸਮਝਿਓ ਗੱਲ ਨੂੰ। ਅਸੀਂ ਜਿਸ ਦਿਨ ਇਸ ਧਰਤੀ ਤੇ ਆਏ, ਸਾਡੇ ਕੋਲ ਬੜੀ ਕੀਮਤੀ ਚੀਜ਼ ਸੀ। ਬਾਬਾ ਗੁਰਦਾਸ ਜੀ ਮਹਾਰਾਜ ਨੇ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਹ ਗੱਲ ਕਹੀ। ਉਹ ਕਹਿੰਦੇ ਰੋਵੈ ਰਤਨ ਗਵਾਏ ਕੇ, ਕਹਿੰਦੇ ਜਿਸ ਦਿਨ ਬੱਚਾ ਜਿਹੜਾ ਹੈਗਾ ਉਹ ਜਨਮ ਲੈਂਦਾ ਨਾ, ਤੇ ਉਹ ਕਹਿੰਦੇ ਰੋਂਦਾ ਹੈ। ਤੇ ਬਹੁਤ ਸਾਰੇ ਲੋਕ ਇਹਦੇ ਵੱਖੋ ਵੱਖਰੇ ਕਾਰਨ, ਮੈਡੀਕਲ ਲਾਈਨ ਵਾਲੇ ਆਪਣੇ ਕਾਰਨ ਦੱਸਦੇ ਨੇ, ਅਧਿਆਤਮੀ ਲੋਕ ਆਪਣੇ ਕਾਰਨ ਦੱਸਦੇ ਨੇ। ਭਾਈ ਗੁਰਦਾਸ ਜੀ ਨੇ ਵੀ ਇੱਕ ਕਾਰਨ ਦੱਸਿਆ। ਭਾਈ ਗੁਰਦਾਸ ਜੀ ਕਹਿੰਦੇ ਨੇ, ਕਹਿੰਦੇ ਉਹ ਬੱਚਾ ਅਸਲ ਦੇ ਵਿੱਚ ਉਹਦੇ ਕੋਲੇ ਬਹੁਤ ਕੀਮਤੀ ਚੀਜ਼ ਸੀ, ਉਸ ਪਰਮਾਤਮਾ ਦਾ ਧਿਆਨ, ਉਹਦੀ ਲਿਵ, ਉਹਦੀ ਬਿਰਤੀ ਉਸ ਪਰਮਾਤਮਾ ਦੇ ਚਰਨਾਂ ਨਾਲ ਜੁੜੀ ਹੋਈ ਸੀ, ਨਾਮ ਉਹਦੇ ਹਿਰਦੇ ਵਿੱਚ ਵਸਿਆ ਹੋਇਆ ਸੀ।
ਪਰ ਕਹਿਣ ਲੱਗੇ ਉਹ ਰਤਨ ਇੱਕਦਮ ਹੀ ਜਦੋਂ ਸੰਸਾਰ ਦੇ ਵਿੱਚ ਆਏ ਤੇ ਉਹ ਸੰਸਾਰ ਦੇ ਵਿੱਚ ਆਉਂਦਿਆਂ ਹੀ ਕਹਿਣ ਲੱਗੇ ਉਹ ਰਤਨ ਗਵਾਚ ਗਿਆ। ਤੇ ਉਹ ਕਹਿੰਦੇ ਫਿਰ ਉਸ ਦਿਨ ਉਹਦਾ ਰੋਣਾ ਸ਼ੁਰੂ ਹੋਇਆ ਸੀ। ਪਹਿਲੇ ਦਿਨ ਉਹ ਜ਼ਾਹਰਾ ਰੂਪ ਵਿੱਚ ਬਾਹਰ ਰੋਇਆ ਤੇ ਫਿਰ ਕਹਿਣ ਲੱਗੇ ਰੋਂਦਿਆਂ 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 ਉਹ ਜਿਵੇਂ ਜਿਵੇਂ ਰਤਨ ਨੂੰ ਲੱਭਣ ਦਾ ਉਹ ਜਿਹੜੀ ਆਨੰਦ ਸੀ ਉਹਦੇ ਕੋਲੇ, ਜਿਹੜਾ ਉਹਦੇ ਕੋਲੇ ਜਿਹੜਾ ਪਦਾਰਥ ਸੀ, ਜਿਹੜਾ ਉਹਦਾ ਸਰਮਾਇਆ ਸੀ, ਉਹ ਗਵਾਚ ਗਿਆ। ਤੇ ਕਹਿਣ ਲੱਗੇ ਉਸ ਦੇ ਹੁਣ ਪਿੱਛੇ ਪਿੱਛੇ ਦੌੜ ਰਿਹਾ, ਉਹ ਇਹਦੇ ਹੈਗਾ ਮਨ ਦੇ ਕੋਲ। ਮਨ ਇਹਦੀ ਲਿਵ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਇਹਨੂੰ ਹੋਰ ਅਨੇਕਾਂ ਚੀਜ਼ਾਂ ਨਾਲ ਜੋੜ ਰਿਹਾ ਹੈ। ਜਿਹੜੀ ਚੀਜ਼ ਇਹਦੇ ਕੋਲੋਂ ਗਵਾਚੀ ਹੈ ਉਹ ਪਰਤ ਕੇ ਨਹੀਂ ਦੇ ਰਿਹਾ। ਤੇ ਕਹਿਣ ਲੱਗੇ ਹਾਂ, ਇੱਕ ਦਿਨ ਐਸਾ ਵੀ ਆਏਗਾ ਕਿ ਮਨੁੱਖ ਪਦਾਰਥਾਂ ਤੋਂ ਹੰਭ ਕੇ ਹਾਰ ਕੇ ਦੌੜ ਕੇ ਬੈਠ ਜਾਏਗਾ ਤੇ ਗੁਰੂ ਦਾ ਓਟ ਲੈ ਲਵੇਗਾ, ਜਿਵੇਂ ਉਹਨੇ ਇੱਕ ਝਾੜ ਦੀ ਓਟ ਲਈ, ਗੁਰੂ ਦਾ ਆਸਰਾ ਲੈ ਲਵੇਗਾ। ਤੇ ਕਹਿਣ ਲੱਗੇ ਉਸ ਦਿਨ ਜਿਹੜੀ ਲਿਵ ਇਹਦੇ ਕੋਲੋਂ ਗਵਾਚੀ ਹੈ ਪਰਤ ਕੇ ਦੁਬਾਰਾ ਫਿਰ ਇਹਦੇ ਅੱਗੇ ਆ ਜਾਏਗੀ। ਤੇ ਕਹਿਣ ਲੱਗੇ ਜਿਹੜੀ ਚੀਜ਼ ਗਵਾਚੀ ਦੁਬਾਰਾ ਲੱਭ ਜਾਏ, ਆਪਣੀ ਹੀ ਗਵਾਚੀ ਹੋਈ ਵਸਤੂ ਦੁਬਾਰਾ ਲੱਭ ਜਾਏ, ਉਸ ਤੋਂ ਵੱਧ ਖੁਸ਼ੀ ਦੀ ਹੋਰ ਕੋਈ ਗੱਲ ਨਹੀਂ ਹੁੰਦੀ। ਅਸੀਂ ਗਵਾ ਚੁੱਕੇ ਹਾਂ ਕੁਝ, ਅਸੀਂ ਨਾਮ ਗਵਾ ਚੁੱਕੇ ਹਾਂ ਤੇ ਦੁਬਾਰਾ ਅਸੀਂ ਲੱਭਣ ਵਾਸਤੇ ਯਤਨਸ਼ੀਲ ਹਾਂ। ਤੇ ਕਹਿਣ ਲੱਗੇ ਜਿਸ ਦਿਨ ਲੱਭ ਜਾਏਗਾ ਉਸ ਦਿਨ ਸਾਡੇ ਅੰਦਰ ਦਾ ਆਨੰਦ ਕਈ ਗੁਣਾ ਜ਼ਿਆਦਾ ਹੋਏਗਾ।